ਲੱਖਾਂ ਦੇ ਦਾਤੇ ਦਾ ਵੀਹਵਾਂ ਸਾਲਾਨਾ ਛਿੰਝ ਮੇਲਾ ਪਿੰਡ ਕੰਦੋਲਾ ਕਲਾਂ ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਰਹੀ ਹੈ।
ਜਿਹੜਾ ਸਾਡਾ ਸ਼ਾਨਦਾਰ ਮੇਲਾ ਆ ਇਹ ਇਹ ਵੀਹਵੀਂ ਸਾਡੀ ਜਿਹੜੀ ਛਿੰਝ ਆ ਉਹ ਹੋ ਰਹੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਪਹਿਲੀ ਕੁਸ਼ਤੀ ਲਈ ਲਖਨ ਪੀਏਪੀ ਹੱਥ ਖੜਾ ਕਰੋ ਵੀ ਪਹਿਲਵਾਨ ਤੇ ਮੋਹਿਤ ਊਧੋਵਾਲ,
ਇਹਦੇ ਵਿੱਚ ਵੱਧ ਚੜ੍ਹ ਕੇ ਟੌਪ ਦੇ ਅਸੀਂ ਜਿਹੜੇ ਵੀ ਆ ਪਹਿਲਵਾਨ ਆ ਉਹ ਕੀਤੇ ਆ।
ਸੋਹਲ ਊਧੋਵਾਲ ਤੇ ਲਖਨ ਪੀਏਪੀ।
ਅੱਗੇ ਨਾਲੋਂ ਜਿਹੜੇ ਪਟਕੇ ਵੀ ਆ ਉਹ ਪਹਿਲਾਂ ਸਾਰਿਆਂ ਨਾਲੋਂ ਵਧੀਆ ਆ।
ਲਖਨ ਹੱਥ ਖੜਾ ਕਰ ਵੀ ਆ ਗਏ ਖਾੜੇ 'ਚ। ਮੈਂ ਬੇਨਤੀ ਕਰਾਂ ਪ੍ਰਬੰਧਕ ਕਮੇਟੀ ਨੂੰ, ਇੱਕ ਵਾਰੀ ਇੱਥੇ ਖਾੜੇ ਦੇ ਵਿੱਚ ਆਓ ਜੀ।
ਪਹਿਲਾ ਪਟਕਾ ਸੀ ਫੋਰ ਟਰੈਕਟਰ ਛੱਤੀ ਸੌ ਪੂਰਾ ਸ਼ਿਵ ਚਰਨ ਦਾਸ ਪੰਡਤ ਜੀ ਸਵਰਗਵਾਸੀ ਨੋਨੀ ਯੂ ਐਸ ਏ ਨੀਤੂ ਯੂ ਐਸ ਏ ਦੇ ਪਰਿਵਾਰ ਵੱਲੋਂ ਬੱਚਿਆਂ ਦੇ ਬਰਥਡੇ ਦੇ ਖੁਸ਼ੀ ਦੇ ਵਿੱਚ ਇਹ ਜਿਹੜੇ ਅਸੀਂ ਪ੍ਰਾਈਜ਼ ਦੇ ਰਹੇ ਹਾਂ।
ਇੱਥੇ ਕਰ ਲਓ ਪਹਿਲਵਾਨ, ਇੱਥੇ ਉਰੇ ਆ ਜਾਓ ਥੋੜਾ ਜਿਹਾ। ਇੱਕ ਵਾਰੀ ਆਪਾਂ ਫੋਟੋ ਕਰਾਈਏ ਸਾਰੀ ਦੰਗਲ ਕਮੇਟੀ, ਧੰਨ ਧੰਨ ਲੱਖਦਾਤਾ ਲਾਲਾਂ ਵਾਲੀ ਸਰਕਾਰ ਕੰਦੋਲਾ ਕਲਾਂ ਦੀ ਸਮੁੱਚੀ ਟੀਮ ਨੂੰ ਬੇਨਤੀ, ਇੱਕ ਵਾਰੀ ਲਾਗੇ ਆ ਕੇ ਹੱਥ ਮਿਲਾਓ, ਕਿਉਂਕਿ ਸੁਚੇਤ ਟੀਵੀ ਲਾਈਵ YouTube ਤੇ ਅੱਜ ਦਾ ਜਿਹੜਾ ਛਿੰਝ ਮੇਲਾ ਦਿਖਾਇਆ ਜਾ ਰਿਹਾ ਹੈ, ਇਹ ਸਾਰਾ ਖਰਚਾ ਜਿਹੜਾ ਕੀਤਾ ਜਾ ਰਿਹਾ ਹੈ, ਇਹ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਖੇਡ ਮੇਲੇ ਦੀ ਜਿੰਦ ਜਾਨ ਸਾਡੇ ਵੀਰ ਹਰਜਿੰਦਰ ਸਿੰਘ ਜੀ ਯੂ ਐਸ ਏ ਸਨ of ਗਿਆਨ ਸਿੰਘ ਜੀ ਦੇ ਪਰਿਵਾਰ ਵੱਲੋਂ, ਜੋ ਸੁਚੇਤ ਲਾਈਵ YouTube ਦਾ ਮੰਗ ਕਰੀ
ਦੂਜਾ ਜਿਹੜਾ ਸਾਡਾ ਪਟਕਾ ਬੁਲਟ ਦਾ ਉਹ ਬ੍ਰਦਰ ਇਟਲੀ, ਜੱਸਾ ਇਟਲੀ, ਅੰਬਾ ਇਟਲੀ, ਮੀਕਾ ਇਟਲੀ, ਜਸਮੀਰ ਇਟਲੀ, ਇਹਨਾਂ ਦੇ ਸਾਰਿਆਂ ਦੇ ਪਰਿਵਾਰ ਵੱਲੋਂ ਅਸੀਂ ਜਿਹੜਾ ਇਹ ਬੁਲਟ ਬੁਲਟ ਦੇ ਰਹੇ ਆ ਨਵੇਂ। ਸਾਡੀਆਂ ਜਿਹੜੀਆਂ ਕੁਸ਼ਤੀਆਂ ਦੋ, ਪਹਿਲੀ ਸਾਡੀ ਟਰੈਕਟਰ ਦੀ ਆ, ਦੂਜੀ ਸਾਡੀ ਬੁਲਟ ਦੀ ਆ, ਸਪੈਸ਼ਲ ਕੁਸ਼ਤੀਆਂ ਸਾਡੀਆਂ।
ਆਓ ਜੀ, ਪ੍ਰਬੰਧਕ ਕਮੇਟੀ ਆਓ ਜੀ। ਪਹਿਲੀ ਕੁਸ਼ਤੀ ਆ ਗਈ, ਉਦਘਾਟਨੀ ਕੁਸ਼ਤੀ। ਪ੍ਰਬੰਧਕ ਕਮੇਟੀ, ਛਿੰਝ ਕਮੇਟੀ ਕੰਦੋਲਾ ਕਲਾਂ, ਪ੍ਰਧਾਨ ਜੀ ਸਰਦਾਰ
ਇਹ ਵੀ ਪਹਿਲਵਾਨ ਤਿਆਰ ਹੋ ਜੇ, ਖਾੜੇ ਜਾਓ ਜੀ।
ਤੀਜੀ ਸਾਡੀ ਪਟਕੇ ਦੀ ਕੁਸ਼ਤੀ ਜਿਹੜੀ ਆ ਇਕਵੰਜਾ ਹਜ਼ਾਰ ਦੀ, ਇਹ
ਰਕੇਸ਼ ਇੰਸਪੈਕਟਰ ਪੀਏਪੀ, ਉਹ ਬਤੌਰ ਰੈਫਰੀ ਨਾਮਜ਼ਦ ਕੀਤੇ ਗਏ।
ਸੀਪਾ ਰਈਏਵਾਲ ਤੇ ਗਾਮਾ ਧੁਲੇਤਾ ਦੇ ਵਿਚਕਾਰ ਹੋਊਗੀ ਜੀ।
ਰਕੇਸ਼ ਇੰਸਪੈਕਟਰ ਪੀਏਪੀ, ਉਹਨਾਂ ਨੂੰ ਬੇਨਤੀ ਹੈ ਪਲੀਜ਼ ਉਹ ਮੈਦਾਨ ਦੇ ਵਿੱਚ ਚੱਲ ਜਾਣ।
ਚੌਥੀ ਸਾਡੀ ਜਿਹੜੀ ਕੁਸ਼ਤੀ ਆ ਇਕਤਾਲੀ ਹਜ਼ਾਰ ਦੀ ਆ। ਪੰਜਵੀਂ ਸਾਡੀਆਂ ਦੋ ਆ ਤੇ ਇਹ ਵੀ ਇੱਕੀ ਇੱਕੀ ਹਜ਼ਾਰ ਦੀਆਂ।
ਭਾਈ ਸੰਨੀ ਸ਼ੰਕਰ ਹੱਥ ਖੜਾ ਕਰੋ ਪਹਿਲਵਾਨ ਤੇ ਰਹਿਮਤ ਨਕੋਦਰ ਆ ਗਏ ਜੀ, ਕਰਾਓ ਕੁਸ਼ਤੀ ਨਾਲ ਰੈਫਰੀ ਸਾਹਿਬ ਸ਼ੁਰੂ ਕਰਾ ਦੇ ਕੁਸ਼ਤੀ ਕਰਕੇ ਪਰਚੀ ਸਾਡੇ ਤੋਂ ਲੈਣੀ ਹੈ।
ਇਹ ਵੀ ਜਿਹੜੇ ਸਾਡੇ ਮੱਲ ਆ, ਟੌਪ ਦੇ ਸਾਡੇ ਮੱਲ ਆ, ਇਹਦੇ ਵਿੱਚ ਜਿਹੜੇ ਆ ਆਪਣੇ ਜੌਹਰ ਖੋਲਣਗੇ।
ਤੇ ਛਿੰਝ ਦੀ ਤਿਆਰੀ ਕਹਿੰਦੇ ਢੋਲ ਵੱਜਦੇ, ਲਾ ਕੇ ਲੰਗੋਟੇ ਆਉਣ ਸ਼ੇਰ ਗੱਜਦੇ, ਲਿਸ਼ਕਦੇ ਨੇ ਪਿੰਡੇ ਬੰਨੇ ਹੋਏ ਤੇਲ ਦੇ, ਖਾ ਕੇ ਖੁਰਾਕਾਂ ਸੋਹਣੇ ਡੰਡ ਪੇਲਦੇ, ਮਾਰ ਮਾਰ ਮਿਹਨਤਾਂ ਸਰੀਰ ਬਣਾਏ ਨੇ, ਪੁੱਛਦੇ ਨੇ ਲੋਕੀ ਇਹ ਕਿਹੜੀ ਮਾਂ ਦੇ ਜਾਏ ਨੇ।
ਸਪੈਸ਼ਲ ਕੁਸ਼ਤੀਆਂ ਵੀ ਸਾਡੀਆਂ ਤਿੰਨ ਆ ਇਹਦੇ ਵਿੱਚ। ਪਹਿਲੀ ਹੈਗੀ ਆ ਤੋਨੀ ਪੈਨ, ਦੂਜੀ ਹੈਗੀ ਆ ਫੱਤੂ ਕਿਆਂ ਦਾ ਲਹਿੰਬਰ ਸਿੰਘ, ਤੀਜੀ ਹੈਗੀ ਆ ਬਾਲ ਕ੍ਰਿਸ਼ਨ ਸ਼ਰਮਾ ਜੀ। ਲੰਗਰ ਦੀ ਸੇਵਾ ਪੰਡਤ ਦੀਪਕ ਕੁਮਾਰ ਵੱਲੋਂ ਤੇ ਨੋਨੀ ਦੇ ਪਰਿਵਾਰ ਵੱਲੋਂ ਜਿਹੜੀ ਆ।
ਅੱਜ ਮਾਵਾਂ ਦੇ ਬੱਲੇ ਪੁੱਤ ਬੱਬਰ ਸ਼ੇਰ ਪਹਿਲਵਾਨਾਂ ਦਾ ਕਹਿੰਦਾ ਕੰਦੋਲਾ ਦੇ ਬੇਟਿਆਂ ਦੇ ਸਾਈਆਂ ਦੇ ਬੇਟਾ ਬਿਲਕੁਲ ਸਟੇਡੀਅਮ ਰੋਡ ਪਰ ਟਰਾਲੀਆਂ ਲਾਈਆਂ ਪਈਆਂ, ਸ਼ਮਿਆਨੇ ਲੱਗ ਰਹੇ ਹਨ।
ਜੀ ਅਸੀਂ ਤਾਂ ਕੋਸ਼ਿਸ਼ ਕੀਤੀ ਆ ਵੀ ਜਿਹੜਾ ਸਾਡਾ ਛਿੰਝ ਮੇਲਾ ਬਹੁਤ ਵਧੀਆ ਰਵੇ, ਬਹੁਤ ਵਧੀਆ ਆਪਣੇ ਤੌਰ ਤੇ ਵਧੀਆ ਪ੍ਰਬੰਧ ਕੀਤੇ ਆ, ਪਰ ਕਈ ਕਮੀਆਂ ਵੀ ਰਹਿ ਜਾਂਦੀਆਂ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਜੀ। ਅੱਜ ਟਰੈਕਟਰ ਦੀ ਸੇਵਾ ਸਾਡੇ ਨੋਨੀ ਮੰਦਰ ਜੀ, ਵਿੱਕੀ ਮੰਦਰ ਉਹਨਾਂ ਦੇ ਪਰਿਵਾਰ ਵੱਲੋਂ ਜਿੱਥੇ ਗੁਰੂ ਦੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਟਰੈਕਟਰ ਦੀ ਸੇਵਾ ਸਰਦਾਰ ਰਣਜੀਤ ਸਿੰਘ ਜੀ ਰਾਣਾ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ।
ਪਰ ਅਸੀਂ ਤਾਂ ਇਹੀ ਕਹਾਂਗੇ ਵੀ ਸਾਰੇ ਸਹਿਯੋਗ ਦਿਓ, ਨਗਰ ਖੇੜੇ ਵਾਲੇ ਸਾਰੇ ਸਹਿਯੋਗ ਦੇਣ, ਐਨ ਆਰ ਆਈਆਂ ਦੀ ਜਾਂ ਪਿੰਡ ਵਾਸੀਆਂ ਦੀ ਮਦਦ ਨਾਲ ਇਹ ਮੇਲਾ ਆਪਾਂ ਕਰਵਾਇਆ ਜਾ ਰਿਹਾ ਆ, ਵੀਹਵਾਂ ਸਾਲਾਨਾ ਜਿਹੜਾ ਛਿੰਝ ਮੇਲਾ। ਤੇ ਬਸ ਆਪਾਂ ਤਾਂ ਇਹੀ ਦੁਆ ਕਰਦਾ ਛਿੰਝ ਮੇਲੇ ਲੱਗਦੇ ਹੀ ਜੀ ਐਨ ਆਰ ਆਈਆਂ ਦੇ
ਆਉਣ ਸ਼੍ਰੀ ਬੁੱਧੂ ਰਾਮ ਜੀ ਸਾਬਕਾ ਉਹ
ਸਿਰ ਤੇ ਆ
ਉਹਨਾਂ ਸਿਰ ਤੇ ਆ ਜੀ।
ਵੀ ਇਸ ਟਾਈਮ ਟਰਾਲੀਆਂ
ਦਿਨੇਸ਼ ਗੋਲੀਆ।
ਦਿਨੇਸ਼ ਗੋਲੀ।
ਬਾਕੀ ਦੁਬਾਰਾ ਫੇਰ ਬੇਨਤੀ ਹੈ, ਜਿਹੜਾ ਖਾੜਿਆਂ ਨੂੰ ਇਨਵਾਈਟ ਸੱਦੇ ਪੱਤਰ ਦਿੱਤੇ ਗਏ ਸਾਰੇ ਭਲਵਾਨ ਆ ਕੇ ਮੇਰੇ ਵੀਰ ਆਪਣੀ ਤਖਤੀ ਤੇ ਬੈਠੋ, ਤਾਂ ਜੋ ਮੱਲਾਂ ਦੇ ਜੋੜ ਬਣਾਈਏ।
ਪਹਿਲਾਂ ਸਾਡੇ ਸੀਗਾ ਮਹਿੰਦਰ ਗਾਇਕਵਾੜ ਨਾਲ ਸੀ, ਪਰ ਉਹ ਕਿਸੇ ਵਜ੍ਹਾ ਨਾਲ ਪਹਿਲਵਾਨ ਦੀ ਸਿਹਤ ਖਰਾਬ ਹੋ ਗਈ, ਉਹਦੇ ਕਰਕੇ ਹੁਣ ਅਜਨਾਲੇ ਵਾਲੇ ਪਹਿਲਵਾਨ ਨੂੰ ਜਿੱਦਾਂ ਸੱਦਿਆ ਗਿਆ।
ਇਹ ਭਲਵਾਨਾਂ ਦੀਆਂ ਬਾਜੂ ਪੁੱਤ ਬਦਾਮ ਕਰੇਗਾ।
ਪੀੜ੍ਹੀ ਨੂੰ ਇਹੀ ਮੈਸੇਜ ਆ ਜੀ, ਨਸ਼ਿਆਂ ਤੋਂ ਬਚੋ, ਖੁਰਾਕਾਂ ਖਾਣ ਵਾਲੀਆਂ ਹੋਰ ਵੀ ਬਹੁਤ ਸਾਰੀਆਂ ਨੇ, ਮਿਹਨਤ ਕਰੋ, ਸਪੋਰਟਸ ਵਿੱਚ ਸਪੋਰਟਸ ਵਿੱਚ ਧਿਆਨ ਦਿਓ, ਆਪਣੇ ਕਮਾਈਆਂ ਵਿੱਚ ਅ, ਦਿਓ, ਵਿਹਲੇ ਰਹਿ ਕੇ।
ਭੈਣ ਦੁੱਧ ਬਣਾਉਂਦੀ ਆ, ਮਾਨਸੀ ਛੋਟੇ ਤੇ ਬਣਾਉਂਦਾ ਪੰਮਿਆਂ ਤੱਕ ਖਾੜਿਆਂ 'ਚ ਆ ਗੱਭਰੂ ਵੱਖਰੇ ਜੌਹਰ ਅੱਜ ਵੱਖਰੇ ਵੱਖਰੇ ਜੌਹਰ ਦਿਖਾਉਣ ਵਾਲੀ ਕੁਸ਼ਤੀ ਹੈ।
ਹੁਣ ਇੱਥੇ ਵੀ ਆਪਾਂ ਦੇਖਦੇ ਹਾਂ ਬਹੁਤ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਜੀ, ਸਿਰਫ ਬੇਰੁਜ਼ਗਾਰੀ ਦਾ ਕਾਰਨ ਆ।
ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਅਖਾੜੇ ਵਿੱਚ ਹੋਣਗੀਆਂ। ਚੌਥੀ ਕੁਸ਼ਤੀ ਉਦੋਂ ਸਟਾਰਟ ਕਰਿਓ ਜਦੋਂ ਤਿੰਨਾਂ ਚੋਂ ਕਿਸੇ ਇੱਕ ਦਾ ਟਾਈਮ ਕਰ ਲਓ।
ਤੇ ਆਪਾਂ ਇਹੀ ਸੰਦੇਸ਼ ਦਿਆਂਗੇ ਵੀ ਨੌਜਵਾਨਾਂ ਨੂੰ ਮਿਹਨਤ ਕਰੋ, ਅਖਾੜੇ ਖੇਡਾਂ ਵੱਲ ਧਿਆਨ ਦਿਓ, ਅਖਾੜੇ ਜੁਆਇਨ ਕਰੋ, ਜਿੱਦਾਂ ਵੀ ਹੋ ਸਕਦਾ ਆਪਣੀ ਸਿਹਤ ਦਾ ਖਿਆਲ ਰੱਖੋ।
ਉਧਰ ਸੋਨੀ ਭਲਵਾਨ ਜੀ ਉਹ ਵੀ ਬਤੌਰ ਰੈਫਰੀ ਆਪਣੀ ਡਿਊਟੀ ਨਿਭਾ ਰਹੇ। ਬਹੁਤ ਮੈਂ ਵਾਸਤੇ ਔਰ ਦਸਵੀਂ ਵਾਲੀ ਤੇ ਹੋ ਕੇ ਕਾਮਨਾ ਕਰਦੇ ਹੋਏ ਇਹ ਹਰ ਸਾਲ ਬਹੁਤ ਵੱਡਾ ਕੁਸ਼ਤੀ ਦੰਗਲ ਕੰਦੋਲਾ ਪਿੰਡ ਵਾਲੀ ਸਾਰੀ ਸੰਗਤ ਕਰਵਾਉਂਦੀ ਹੈ।
ਗੁਰਨਾਮ ਸਿੰਘ ਨੇ, ਪੱਪੀ ਚਾਚੇ ਨੇ ਬਹੁਤ ਸਾਰਿਆਂ ਬਾਰੇ ਬੋਲਿਆ ਕੁਸ਼ਤੀਆਂ ਬਾਰੇ, ਪਰ ਜਿਹੜੀ ਟਰੋਫੀਆਂ ਦੀ ਸੇਵਾ ਇਹਨਾਂ ਦੇ ਪਰਿਵਾਰ ਵੱਲੋਂ ਆ, ਇਹ ਗੁਪਤ ਰੱਖ ਗਏ ਆ, ਤਾਂ ਕਰਕੇ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜੀ।
ਇਸ
ਮੈਂ ਧਰਮਪਾਲ ਪਾਲਾ, ਸਾਬਕਾ ਸਰਪੰਚ, ਪਿੰਡ ਕੰਦੋਲਾ ਕਲਾਂ।
ਸਾਡਾ ਛਿੰਝ ਮੇਲਾ ਦੇਖਣ ਲਈ ਪੁੱਜੇ ਆ। ਇਸ ਕਰਕੇ ਜਿੰਨੇ ਵੀ ਸੱਦੇ ਬੁਲਾਏ ਖਾੜਿਆਂ ਦੇ ਪਹਿਲਵਾਨ ਆ, ਸਾਰੇ ਖਾੜੇ ਦੇ ਵਿੱਚ ਆ ਕੇ ਬੈਠੋ।
ਸਾਡੇ ਪਿੰਡ ਦਾ ਵੀਹਵਾਂ ਸਾਲਾਨਾ ਛਿੰਝ ਮੇਲਾ ਤੇ ਲੱਖ ਦਾਤਾ ਪੀਰ ਸਖੀ ਸੁਲਤਾਨ ਜੋ ਆ, ਇਹਨਾਂ ਦੀ ਅਪਾਰ ਕਿਰਪਾ ਦੇ ਨਾਲ ਪਿੰਡ ਕੰਦੋਲਾ ਕਲਾਂ ਵਾਸੀ, ਪਿੰਡ ਤੇ ਐਨ ਆਰ I ਵੀਰ ਜੋ ਵੀ ਸਾਡੇ ਬਾਹਰ ਵਿਦੇਸ਼ ਜੋ ਵੀ ਗਏ ਆ, ਸਾਰਿਆਂ ਵੱਲੋਂ ਬਹੁਤ ਵੱਡਾ ਯੋਗਦਾਨ ਆ, ਪਿੰਡ ਵਾਸੀਆਂ ਦਾ ਬਹੁਤ ਯੋਗਦਾਨ ਆ।
ਰਾਹੁਲ ਨੂਰਮਹਿਲ ਤੇ ਜੋਬਨ ਰਾਮੇਵਾਲ, ਇਹ ਵੀ ਮੱਲ ਤਿਆਰ ਹੋ ਕੇ ਖਾੜੇ ਦੇ ਵਿੱਚ ਆਓ ਦੋਨੋਂ ਪਹਿਲਵਾਨ। ਰਾਹੁਲ ਨੂਰਮਹਿਲ ਤੇ ਜੋਬਨ ਰਾਮੇਵਾਲ। ਇੱਧਰ ਜਸਕਰਨ ਦੀ ਕੁਸ਼ਤੀ ਜਿਹੜੀ ਚੱਲ ਰਹੀ ਹੈ, ਨਾਲ ਸੀਮੂ ਵੀ ਪਹਿਲਵਾਨ ਹੈ ਇੱਧਰ ਸਾਡੇ ਕੰਦੋਲਾ ਕਲਾਂ ਵਾਲਾ।
ਬੜੀ ਸੁੱਖ ਸ਼ਾਂਤੀ ਵਾਸਤੇ, ਪਿੰਡ ਦੀ ਇਹ ਸੁੱਖ ਸ਼ਾਂਤੀ, ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ।
ਚੜ੍ਹਦੀ ਪ੍ਰਵੇਸ਼ ਵਾਲੀ ਜਵਾਨੀ ਹੈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ।
ਅ- ਅਸੀਂ ਇਹ ਪ੍ਰਮਾਤਮਾ ਅੱਗੇ ਲੱਖ ਦਾਤਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਪਿੰਡ ਦੇ ਮਿਹਰ ਭਰੇ ਹੱਥ ਰੱਖੋ ਔਰ ਇਸੇ ਤਰ੍ਹਾਂ ਛਿੰਝ ਮੇਲੇ ਚੱਲਦੇ ਰਹਿਣ, ਵੱਧ ਤੋਂ ਵੱਧ ਸਹਿਯੋਗ ਮਿਲਦੇ ਨਾ ਅਸੀਂ ਵੱਧ ਤੋਂ ਵੱਧ ਹੋਰ ਵੱਡੀ ਤੋਂ ਵੱਡੀ ਛਿੰਝ ਲੱਗੀ ਆ।
ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਰੱਖੀ ਨਾ ਤੂੰ ਦਿਲ 'ਚ ਭੁਲੇਖਾ, ਹਰ ਰੋਜ਼ ਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਅੱਜ ਵਾਕਿਆ ਹੀ ਖਰੇ ਤੋਂ ਖਰੀਆਂ ਕੁਸ਼ਤੀਆਂ ਹਰ ਧੰਨਵਾਦ ਕਰਦੇ ਜੀ ਸਰਦਾਰ ਮੋਹਨ ਸਿੰਘ ਜੀ ਪ੍ਰਧਾਨ ਸ਼ਹੀਦਾਂ ਵਾਲੇ, ਇਕਾਹਠ ਸੌ ਰੁਪਇਆ
ਬਾਕੀ ਕੁਸ਼ਤੀਆਂ ਸਾਡੇ ਪਿੰਡ ਦੀਆਂ ਸਾਫ਼ ਸੁਥਰੀਆਂ ਹੁੰਦੀਆਂ, ਇਹ ਕਿਸੇ ਦੇ ਨਾਲ ਪੱਖਬਾਜ਼ੀ ਨਹੀਂ ਹੁੰਦੀ, ਕੋਈ ਇਦਾਂ ਦਾ ਨਹੀਂ ਅਸੀਂ ਕਰਦੇ ਵੀ ਉਹ ਬੰਦਾ ਨਹੀਂ ਸਾਡਾ, ਉਹ ਨਹੀਂ ਸਾਡੇ ਨਾਲ ਵਿਤਕਰਾ ਕੋਈ ਪਿੰਡ ਦਾ ਨਹੀਂ ਇਦਾਂ ਦਾ।
ਅੱਜ। ਸੋ ਬਹੁਤ ਬਹੁਤ ਦੇ ਨਾਲ ਧੰਨਵਾਦ। ਸਰਦਾਰ ਸਤਨਾਮ ਸਿੰਘ, ਸਰਦਾਰ ਮੋਹਨ ਸਿੰਘ ਦੇ ਪਰਿਵਾਰ ਤੋਂ ਇਕੱਤੀ ਸੌ ਰੁਪਏ ਦਾ ਯੋਗਦਾਨ, ਧੰਨਵਾਦ।
ਬਹੁਤ ਵਧੀਆ ਤਰੀਕੇ ਨਾਲ ਕਰਾਉਂਦੇ ਆ। ਹਰ ਤਰ੍ਹਾਂ ਦੀਆਂ ਟਰੋਫੀਆਂ ਦੀ ਸੇਵਾ, ਠੰਡਿਆਂ ਦੀ ਸੇਵਾ, ਪਟਕਿਆਂ ਦੀ ਸੇਵਾ, ਬਹੁਤ ਵੱਡਾ ਸਹਿਯੋਗ ਹੁੰਦਾ ਪਿੰਡ ਦਾ।
ਸਰਦਾਰ ਗੁਰਦਿਆਲ ਸਿੰਘ ਜੀ, ਸਾਨੂੰ ਸਰਦਾਰ ਗੁਰਦਾਸ ਸਿੰਘ ਜੀ ਦਾ ਪਰਿਵਾਰ ਪੰਜ ਸੌ ਦਾ ਯੋਗਦਾਨ।
ਤੇ ਅਸੀਂ ਇਹ ਅਰਦਾਸ ਬੇਨਤੀ ਕਰਦੇ ਆ, ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਇਦਾਂ ਦੇ ਮੇਲੇ ਕਰਾਓ ਜੋ ਕਿ ਬੱਚੇ ਸਾਡੇ ਅੱਗੇ ਆਉਣ ਵਾਲਾ ਟਾਈਮ ਨਸ਼ਿਆਂ ਤੋਂ ਬਚ ਲੈਣ।
ਸਰਦਾਰ ਅਮਰਜੀਤ ਗ੍ਰੰਥੀ ਸਿੰਘ, ਬਾਬਾ ਨੱਥਾ ਸਿੰਘ ਜੀ ਸ਼ਹੀਦ ਬਾਈ ਗਿਆਰਾਂ ਸੌ ਰੁਪਏ।
ਨਸ਼ਿਆਂ ਤੋਂ ਬਚ ਗਏ ਤੇ ਸਮਝ ਲਓ ਸਾਡੇ ਪੰਜਾਬ ਦੀ ਤਰੱਕੀ, ਦੇਸ਼ ਦੀ ਤਰੱਕੀ, ਇਲਾਕੇ ਦੀ ਤਰੱਕੀ। ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ, ਜੋ ਵੀ ਕਹੀਏ ਉਹ ਭੇਜਦੇ ਆ, ਹਰ ਟਾਈਮ ਹਾਜ਼ਰ ਰਹਿੰਦੇ ਸਾਡੇ ਨਾਲ।
ਬਹੁਤ ਬਹੁਤ ਧੰਨਵਾਦ ਜੀ ਜਗਜੀਤ ਸਿੰਘ ਜੀ ਬਾਬੇ ਕੇ ਔਰ ਸੋਢੀ ਸਿੰਘ ਚੇਲਿਆਂ ਕੇ, ਭਜਨ ਸਿੰਘ ਜੀ ਚੇਲਿਆਂ ਕੇ, ਇਹ ਪਰਿਵਾਰਾਂ ਵੱਲੋਂ ਗਿਆਰਾਂ ਗਿਆਰਾਂ ਸੌ ਰੁਪਇਆ ਜੀ।
ਪਿੰਡ ਦੇ ਵਿੱਚ ਕਾਫੀ ਹੋਰ ਵੀ ਮੇਲੇ ਹੁੰਦੇ ਆ, ਉਹਨਾਂ ਵਾਸਤੇ ਵੀ ਐਨ ਆਰ I ਵੀਰ ਪਿੱਛੇ ਨਹੀਂ ਹਟਦੇ ਕਦੀ ਵੀ। ਬਹੁਤ ਬਹੁਤ ਉਹ ਸਾਡੀ ਮਦਦ ਕਰਦੇ ਪਿੰਡ ਵਾਸਤੇ।
ਸਰਦਾਰ ਸਾਨੂੰ ਸਰਦਾਰ ਗੁਰਮੁਖ ਸਿੰਘ ਗਿਆਰਾਂ ਸੌ ਦਾ ਸਹਿਯੋਗ।
ਅਸੀਂ ਉਹਨਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਤੁਸੀਂ ਨਸ਼ਿਆਂ ਨੂੰ ਤਿਆਗ ਕੇ ਭਲਵਾਨ ਬਣੋ।
ਸਰਦਾਰ ਸੋਢੀ ਸਿੰਘ
ਜੇ ਕੋਈ ਸਾਡੀ ਵੀ ਪਿੰਡ ਵਾਸੀ ਕਿਸੇ ਦੀ ਵੀ ਸਾਡੇ ਅਹੁਦੇਦਾਰਾਂ ਦੀ ਮਦਦ ਦੀ ਲੋੜ ਹੋਵੇ ਤਾਂ ਅਸੀਂ ਹਰ ਟਾਈਮ ਹਾਜ਼ਰ ਰਹਾਂਗੇ।
ਮੋਤੀ ਕੇ ਦਾ ਪਰਿਵਾਰ ਇੱਕੀ ਸੌ ਦਾ ਯੋਗਦਾਨ। ਮਨਪ੍ਰੀਤ ਸਿੰਘ ਪੀਤਾ
ਚਰਨਜੀਤ ਸਿੰਘ ਜੀ ਕੈਨੇਡਾ ਦੋ ਅਹ, ਦੋ ਹਜ਼ਾਰ, ਜਨਕ ਰਾਜ ਜੀ ਇੱਕੀ ਸੌ ਰੁਪਏ, ਕੁਲਦੀਪ ਕੁਮਾਰ ਸ਼ਰਮਾ ਸੌ ਰੁਪਏ, ਬੱਬੀ ਪਹਿਲਵਾਨ ਜੀ ਇਕਤਾਲੀ ਸੌ ਰੁਪਏ, ਜਸਵੰਤ ਰਾਏ ਪੰਜ ਗਿਆਰਾਂ ਸੌ ਰੁਪਏ ਔਰ ਰਵੀ ਬਿਆਸ ਗਿਆਰਾਂ ਸੌ ਰੁਪਏ, ਜਸਵੰਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੋ ਇਹ ਛਿੰਝ ਲੱਖਾਂ ਦਾਤੇ ਦੇ ਦਾਦਾ ਜੀ ਦੇ ਮੇਲੇ ਨੂੰ ਸਮਰ- ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀਹਵੀਂ ਛਿੰਝ ਹੋ ਰਹੀ ਆ ਤੇ ਹਰ ਸਾਲ ਕੁਝ ਨਾ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ ਇਸ ਪਿੰਡ ਕੰਦੋਲਾ ਕਲਾਂ ਛਿੰਝ ਦੇ ਵਿੱਚ।
ਸੁਖਤੇਜ ਸਿੰਘ ਗਰੇਵਾਲ ਔਰ ਅਭੀ ਜੋਸ਼ੀ ਦਾ ਪੂਰਾ ਇਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਪਰਚੀਆਂ ਦੇਖੋ, ਉਹਦੇ ਵਿੱਚ ਮੁਕਾਬਲੇ ਦੇ ਪਹਿਲਵਾਨਾਂ ਦੇ ਜੋੜ ਨਾਲ ਸਾਡੇ ਕੋਲ ਪੇਸ਼ੇ ਕਰੋ ਤਾਂ ਜੋ ਮੱਲੋਂ ਲੋਕ ਤਿਆਰ ਕਰਾਂਗੇ।
ਸੋ ਇਸ ਵਾਰ ਹਰ ਸਾਲ ਨਾਲੋਂ ਵਧੀਆ ਛਿੰਝ ਹੋ ਰਹੀ ਆ ਤੇ ਜੋ ਇਸ ਛਿੰਝ ਵਿੱਚ ਇਨਾਮ ਵੀ ਦਿੱਤੇ ਜਾ ਰਹੇ, ਬਹੁਤ ਜ਼ਿਆਦਾ ਵੱਡੇ ਇਨਾਮ ਆ।
ਬਾਕੀ ਜਿਸ ਪਹਿਲਵਾਨ ਦਾ ਨਾਮ ਲਿਖਿਆ ਜਾਂਦਾ, ਉਸੇ ਵੇਲੇ ਵੀ ਆਪਣਾ ਕੱਪੜਾ ਲਾ ਕੇ ਕੇ ਆਪਣੀ ਫੁੱਲ ਤਿਆਰੀ ਰੱਖਿਓ।
ਜੋ ਪਹਿਲੇ ਪਟਕੇ ਦੀ ਕੁਸ਼ਤੀ ਤੇ ਫੋਰ ਟਰੈਕਟਰ ਆ ਤੇ ਦੂਜੇ ਪਟਕੇ ਦੀ ਕੁਸ਼ਤੀ ਤੇ ਬੁਲਟ ਮੋਟਰਸਾਈਕਲ ਆ।
ਆਹ ਦੋਨਾਂ ਕੁਸ਼ਤੀਆਂ ਚੱਲਣੀਆਂ ਜੰਗਲ ਦੇ ਵਿੱਚ ਚੱਲਦੀ ਹੈ ਤੇ ਚਾਰ ਚਾਰ ਕੁਸ਼ਤੀਆਂ ਸਵਾ ਛੇ, ਸਾਢੇ ਛੇ ਦੇ ਲਾਗੇ ਜਾ ਕੇ ਹਰ ਹੱਥ ਦੇ ਵਿੱਚ ਸੱਤ ਵਜੇ ਫੁੱਲਾਂ ਦਾ ਸ਼ਿੰਗਾਰਿਆ, ਜਿੱਥੇ ਫੋਰ ਟਰੈਕਟਰ ਖੜਾ ਵਾਲੀ ਵੱਡੀ ਝੰਡੀ ਦੀ ਕੁਸ਼ਤੀ ਫੁੱਲ ਬਲਾਪਾ ਸ਼ਮੀ ਸੇ ਸਾਰੇ ਭਲਵਾਨਾਂ ਨੂੰ ਬੇਨਤੀ ਤਿਆਰੀ ਰੱਖੋ।
ਜੋ ਸਾਡੇ ਐਨ ਆਰ I ਵੀਰ ਇੱਕ ਨੀਤੂ ਪੰਡਤ ਯੂ ਐਸ ਏ ਵੱਲੋਂ ਟਰੈਕਟਰ ਫੋਰ ਦਿੱਤਾ ਜਾਣਾ ਆ ਅਤੇ ਜੱਸਾ ਇਟਲੀ, ਸੱਪਾ ਇਟਲੀ ਦੇ ਪਰਿਵਾਰ ਵੱਲੋਂ ਬੁਲਟ ਦੇ ਦਿੱਤਾ ਜਾਣਾ ਆ ਤੇ ਬਾਕੀ ਇਕਵੰਜਾ ਹਜ਼ਾਰ, ਇਕਤਾਲੀ ਹਜ਼ਾਰ, ਇਕੱਤੀ ਹਜ਼ਾਰ, ਇੱਕੀ ਹਜ਼ਾਰ, ਗਿਆਰਾਂ ਗਿਆਰਾਂ ਹਜ਼ਾਰ ਵਾਲੇ ਬਹੁਤ ਜ਼ਿਆਦਾ ਪਟਕਿਆਂ ਦੀ ਕੁਸ਼ਤੀਆਂ ਆਉਣੀਆਂ ਆ।
ਜਿਹੜੇ ਪਹਿਲਵਾਨ ਬਾਹਰ ਬੈਠੇ ਉਹ ਜਲਦੀ ਅੰਦਰ ਆ ਕੇ ਅਖਾੜੇ ਦੇ ਵਿੱਚ ਜਲਦੀ ਸਾਰੇ ਪਹਿਲਵਾਨ ਜਲਦੀ ਅਖਾੜੇ ਦੇ ਵਿੱਚ ਆ ਕੇ ਬੈਠੋ।
ਸੋ ਬਾਕੀ ਤੁਹਾਨੂੰ ਮੇਲੇ ਦੇ ਵਿੱਚ ਦਰਸ਼ਕਾਂ ਦੇ ਰਸ਼, ਭੀੜ ਦੇਖ ਕੇ ਤੁਹਾਨੂੰ ਸਮਝ ਪਤਾ ਲੱਗ ਹੀ ਜਾਣਾ ਹੈ ਕਿ ਕਿੰਨਾ ਕੁ ਮੇਲੇ ਨੂੰ ਲੋਕੀ ਪਿਆਰ ਕਰਦੇ ਆ।
ਅਗਲੀ ਕੁਸ਼ਤੀ ਲਈ ਤਨਵੀਰ ਤੇ ਵਿਰਜਾਨ ਸਿੱਧਵਾ, ਇਹ ਵੀ ਅਖਾੜੇ ਦੇ ਵਿੱਚ ਆ ਜਾਓ ਜੀ।
ਇਸ ਨਗਰ ਦੀ ਛਿੰਝ, ਇਲਾਕੇ ਦੇ ਛਿੰਝ ਮੰਨੀ ਜਾਂਦੀ ਹੈ ਪੂਰੇ ਇਲਾਕੇ ਦੇ ਵਿੱਚ।
ਦੋਨੋਂ ਪਹਿਲਵਾਨ ਵਿਰਜਾਨ ਸਿੱਧਵਾ ਤੇ ਤਨਵੀਰ ਚੀਮਾ, ਇਹ ਦੋਨੋਂ ਮੱਲਾਂ ਨੂੰ ਬੇਨਤੀ, ਜਲਦੀ ਤਿਆਰ ਹੋ ਕੇ ਅਖਾੜੇ ਦੇ ਵਿੱਚ ਆਓ।
ਬਹੁਤ ਵੱਡਾ ਛਿੰਝ ਦਾ ਜਿਹੜਾ ਆ ਪਿੰਡ ਦੀ ਕਮੇਟੀ ਨੇ ਮੇਲੇ ਨੂੰ ਵਧਾਇਆ, ਛਿੰਝ ਦੇ ਮੇਲੇ ਨੂੰ।
ਦੋਨੋਂ ਪਹਿਲਵਾਨ ਜਲਦੀ ਲਾਓ ਲੰਗੋਟਾ।
ਸੋ ਨਗਰ ਦੀ ਨੰਬਰਾਂ ਦੇ ਵਿੱਚ ਆਉਣ ਵਾਲੀ ਇਹ ਕੰਦੋਲਾ ਕਲਾਂ ਪਿੰਡ ਦੀ ਛਿੰਝ ਹੈ।
ਪੰਜ ਸਾਹਿਬ ਚਾਰ ਵੱਜ ਕੇ ਲੱਗੇ ਹੈ ਤੇ ਤਖਤੀਆਂ ਬਹੁਤ ਸਾਰੀਆਂ ਖਾਲੀ ਹੈ।
ਬਾਕੀ ਸਾਡੀ ਇਹ ਬੇਨਤੀ ਹੈ ਕਿ ਲੱਖਾਂ ਦਾਤਾ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ।
ਮੈਂ ਬੇਨਤੀ ਹੈ, ਜਿੱਥੇ ਤੁਹਾਡੀ ਤਖਤੀ ਲੱਗੀ ਹੈ, ਜਾਂ ਤੇ ਪਹਿਲਵਾਨ ਆਏ ਨਹੀਂ ਜਾਂ ਫਿਰ ਚੈੱਕ ਕਰੋ ਕੀ ਚੱਕਰ ਹੈ।
ਸੋ ਸਾਰੇ ਐਨ ਆਰ ਆਈ ਵੀਰਾਂ ਦੇ ਸਾਰੇ ਨਗਰ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ। ਸਤਿ ਸ੍ਰੀ ਅਕਾਲ ਜੀ, ਇੰਨਾ ਕੁ ਧੰਨਵਾਦ ਕਰਨੇ।
ਚਾਰ ਕੇ ਵੱਜ ਗਏ, ਆਉਣਾ ਕਦੋਂ ਅੰਦਰ ਖਾੜੇ ਦੇ ਵਿੱਚ?
ਭਾਜੀ, ਇਹ ਹਰ ਸਾਲ ਦੀ ਤਰ੍ਹਾਂ ਕੰਦੋਲਾ ਕਲਾਂ 'ਚ ਮਨਾਈ ਜਾਂਦੀ ਆ।
ਅਗਲੇ ਸਮਰਾਵਾ ਤੇ ਆਰ ਕੇ ਬਨਾਵਾ ਪਿੰਡ ਕਾਂਗੜਾ, ਇਹ ਵੀ ਮੱਲ ਤਿਆਰ ਤਿਆਰ।
ਸਾਰੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਛ- ਛਿੰਝ ਦੇ ਵਿੱਚ ਸਹਿਯੋਗ ਕੀਤਾ ਆ।
ਇੱਥੇ ਚਾਰ ਰੈਫਰੀ ਸਾਹਿਬ ਲਾਏ ਆ, ਚਾਰ ਚਾਰ ਕੁਸ਼ਤੀਆਂ ਲਗਾਤਾਰ ਕਰਾਉਣੀਆਂ।
ਸਾ- ਸਾਡੇ ਨੋਨੀ ਭਾ ਦਾ ਪਹਿਲਾ ਇਨਾਮ ਆ ਜੀ ਟਰੈਕਟਰ ਦਾ,
ਕਿਸੇ ਪਹਿਲਵਾਨ ਨੇ ਦੁਬਾਰਾ ਨਹਾ ਕੇ ਨਾਂ ਬਦਲ ਕੇ ਦੁਬਾਰਾ ਕੁਸ਼ਤੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ।
ਨੋਨੀ ਤੇ ਨੀਤੂ ਭਾਜੀ ਯੂ ਐਸ ਏ ਨੀ ਪੰਡਤ।
ਮੁਕਾਬਲੇ ਚੋਟੀ ਦੇ ਅਖਾੜੇ 'ਚ ਹੋਣੇ।
ਹਾਂਜੀ, ਇਹਨਾਂ ਇਹਨਾਂ ਵੱਲੋਂ ਟਰੈਕਟਰ ਦਾ ਨਾਮ ਪਹਿਲਾ ਇਨਾਮ ਇਹਨਾਂ ਵੱਲੋਂ ਆ ਜੀ।
ਬਈ ਅੱਗੇ ਸਮਰਾਵਾ ਆਵੇ ਪਹਿਲਵਾਨ ਭੱਜ ਕੇ ਇਹ ਹਰ ਸਮੇਂ ਉਹਨਾਂ ਨੂੰ ਬੇਨਤੀ, ਸਟੇਜ ਦੇ ਉੱਪਰ ਨਹੀਂ ਜਾਣਾ।
ਹਾਂਜੀ, ਬਾਕੀ ਹੋਰ ਸਾਰੇ ਐਨ ਆਰ ਆਈ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਛਿੰਝ ਦੇ ਵਿੱਚ ਸਾਰਾ ਨਗਰ ਨਿਵਾਸੀ ਸਹਿਯੋਗ ਕਰਦੇ ਆ।
ਹਰ ਰੋਜ਼ ਕਹਿੰਦੇ ਤੁਹਾਨੂੰ, ਹਰ ਰੋਜ਼ ਕਹਿੰਦੇ ਆ, ਪੈਸੇ ਤੁਹਾਡੇ ਇੱਥੇ ਨਹੀਂ, ਇਹਨਾਂ ਨੇ ਇਕੱਠੇ ਕਰਕੇ ਬਾਬੇ ਲਗਾਏ, ਇਹਨਾਂ ਤੋਂ ਲੈ ਕੇ ਬਾਬਾ ਲਗਾਏ ਅੱਜ।
ਉਹਦੇ ਕਰਕੇ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਜਵਾਨੀ ਨੂੰ, ਨਸ਼ਿਆਂ ਤੋਂ ਦੂਰ ਰਹਿਣ ਤੇ ਕਬੱਡੀ ਤੇ ਛਿੰਝਾਂ ਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਣ ਜੀ।
ਹੁਣ ਫੇਰ ਹੁਣ ਤਾਂ ਬਿਲਕੁਲ ਨਹੀਂ ਲੋੜ ਹਰ ਜਨਮ ਤੋਂ ਲਗਾਈ ਕਰਾਓ ਲੋੜ ਨਹੀਂ ਬੱਲੇ ਬੱਲੇ ਐਦਾਂ ਚੰਗਾ ਨਹੀਂ ਲੱਗਦਾ।
ਮੈਂ ਤੁਹਾਡਾ ਧੰਨਵਾਦ ਜੀ। ਤੇ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ, ਕਬੱਡੀ ਖੇਲੋ, ਕੰਮਕਾਰ ਦੇ ਵਿੱਚ ਆਪਣਾ ਹੱਥ ਅੱਗੇ ਵਧਾਓ। ਬਸ ਇਹੀ ਮੈਸੇਜ ਹੈ ਜੀ, ਹੋਰ ਤਾਂ ਕੋਈ ਨਹੀਂ ਇਹਨਾਂ ਨੂੰ ਹੈਗਾ ਜੀ।
ਹੋਰ ਹੋਰ ਹਰਮਨ ਕੰਦੋਲਾ ਇਟਲੀ, ਹਰਮਨ ਜੌਹਰ ਇਟਲੀ ਕੰਦੋਲਾ ਇਟਲੀ ਤੇ ਬਈ ਇਹ ਸਾਰੇ ਮੇਰੇ ਵੀਰ ਹੈ ਤੇ ਨਾਲ ਅੰਬੀ ਕੰਦੋਲਾ, ਇਹ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਅੱਜ ਆਪਣੇ ਕੰਦੋਲਾ ਕਲਾਂ ਦਾ ਇੰਗਲੈਂਡ, ਅਮਰੀਕਾ ਦੀ ਧਰਤੀ ਤੇ ਜਿੱਥੇ ਵੀ ਤੱਕਦੇ ਉੱਥੇ ਇਟਲੀ ਵਾਲੇ ਐਥਲੀਟ ਸਾਰੇ ਖਾਸ ਤੌਰ ਤੇ ਇਟਲੀ ਵਾਲੇ, ਖਾਸ ਤੌਰ ਤੇ ਬਹੁਤ ਸਾਰੇ ਜਿਹੜੇ ਇਟਲੀ ਵਿੱਚ ਆ, ਉਹਨਾਂ ਤੋਂ ਲਾਹੌਰ, ਬਲਜੀਤ ਸਿੰਘ ਜੀ ਭਾਰਤਵਾਜ ਇਟਲੀ ਦਾ, ਇਟਲੀ ਤੋਂ ਔਰ ਪੱਪੂ ਬਠਿੰਡਾ ਤੋਂ, ਇਹਨਾਂ ਦਾ ਵੀ ਧੰਨਵਾਦ ਹੈ।
ਫਰਕ ਭਾਜੀ, ਪਹਿਲਾਂ ਕੋਈ ਏਡੇ ਖਾਸ ਇਨਾਮ ਨਹੀਂ ਹੁੰਦੇ ਸੀਗੇ, ਲੋਕਾਂ ਦੇ ਦਿਲਾਂ 'ਚ ਇਕੱਲੀ ਖੇਡ ਭਾਵਨਾ ਹੁੰਦੀ ਸੀ। ਹੁਣ ਛਿੰਝਾਂ ਦੇ ਵਿੱਚ ਪੈਸੇ ਦਾ ਜ਼ੋਰ, ਭਲਵਾਨੀ ਜੇ ਪੱਟਾਂ 'ਚ ਜ਼ੋਰ, ਭਲਵਾਨਾਂ ਦੇ ਭਲਵਾਨਾਂ ਨੇ ਸਿਰਾ ਕਰਾਇਆ ਹੁੰਦਾ ਆ, ਤੁਹਾਨੂੰ ਪਤਾ। ਗੱਡੀਆਂ ਵਾਂਗੂ ਪਹਿਲਵਾਨਾਂ ਨੇ ਆਪਣਾ ਆਪ ਸ਼ਿੰਗਾਰਿਆ ਹੁੰਦਾ ਆ। ਪਹਿਲਵਾਨ ਬਹੁਤ ਆਪਣਾ ਕੇਅਰ ਕਰਦੇ ਆ। ਤੁਸੀਂ ਦੇਖੋਗੇ ਕਿ ਪਹਿਲਵਾਨ ਜਿੰਨੇ ਵੀ ਆ, ਆਪਣੇ ਸਰੀਰਾਂ ਨੂੰ ਕਿੱਦਾਂ ਸਾਂਭਦੇ ਆ। ਸਾਰੇ ਮਾਂ ਦੇ ਪੁੱਤ ਮੱਖਣੀਆਂ ਖਾ ਖਾ ਕੇ ਆਪਣੇ ਆਪ ਨੂੰ ਪਾਲਿਆ ਹੁੰਦਾ ਆ। ਇਸ ਲਈ ਛਿੰਝ ਹੁਣ ਬਹੁਤ ਉੱਪਰਲੇ ਲੈਵਲ ਦੀ ਆ, ਇਕੱਲੀ ਖੇਡ ਨਹੀਂ ਰਹਿ ਗਈ।
ਬੜੀ ਖੁਸ਼ੀ ਦੀ ਗੱਲ ਕਰਦਾ ਇਹ ਹੈ, ਦੋ ਹਜ਼ਾਰ ਛੱਬੀ ਦੇ ਸਾਡੇ ਕੋਲ ਪਰਚੇ ਆਉਣੇ ਸ਼ੁਰੂ ਹੋ ਚੁੱਕੇ ਆ, ਹੌਲੀ ਹੌਲੀ ਕਰਕੇ ਸਾਰੇ ਅਨਾਉਂਸ ਕਰਦਾ ਰਹਾਂ।
ਛਿੰਝ ਇੱਕ ਬਿਜ਼ਨਸ ਵੀ ਬਣ ਚੁੱਕਿਆ ਆ, ਤਕੜਾ ਮੇਲਾ ਬਣ ਚੁੱਕਿਆ ਆ। ਵੀਰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਦਿੰਦੇ ਆ।
ਹਾਂਜੀ, ਸੰਜੇ ਦਸੂਲਾ ਤੇ ਸਾਗਰ ਉੱਪਲ ਭੂਪਾ, ਇਹ ਵੀ ਮੱਲ ਭੱਜ ਕੇ ਖਾੜੇ ਵਿੱਚ ਆ ਦੋਨੋਂ ਪਹਿਲਵਾਨ।
ਸਾਡੇ ਪਿੰਡ 'ਚ ਬਹੁਤ ਏਕਾ ਆ ਭਾਜੀ ਸਾਰਿਆਂ ਦਾ ਹੀ। ਕੋਈ ਵੀ ਸਾਡੇ ਪ੍ਰੋਗਰਾਮ ਹੁੰਦਾ, ਜਾਗਰਣ, ਮੇਲਾ, ਛਿੰਝ, ਕਬੱਡੀ ਕੋਈ ਵੀ ਹੋਵੇ, ਐਨ ਆਰ ਆਈ ਵੀਰ ਬਹੁਤ ਭਰਵਾਂ ਹੁੰਗਾਰਾ ਦਿੰਦੇ ਆ।
ਸਾਗਰ ਉੱਪਲ ਭੂਪਾ ਤੇ ਸੰਜੇ ਦਸੂਹਾ, ਇਹ ਦੋਨੋਂ ਪਹਿਲਵਾਨ ਜਲਦੀ ਤਿਆਰ ਹੋ ਕੇ ਖਾੜੇ ਜਾਓ।
ਐਨ ਆਰ ਆਈ ਵੀਰਾਂ ਦੇ ਸਿਰ ਤੇ ਸਾਰੀ ਗੇਮ ਆ ਜੀ।
ਬਈ ਪਹਿਲਵਾਨੋ, ਕੱਪੜੇ ਲਾਓ ਜਿਹੜੇ ਮੱਲ ਬਾਹਰ ਆ, ਉਹ ਅੰਦਰ ਆ ਕੇ ਖਾੜੇ ਦੇ ਵਿੱਚ।
ਬਹੁਤ ਧੰਨਵਾਦ ਹੈ ਐਨ ਆਰ ਆਈ ਵੀਰਾਂ ਦਾ, ਜਿਹੜਾ ਸਾਡਾ ਇੰਨਾ ਸਾਥ ਦਿੰਦੇ ਆ।
ਬਲਵੀਰ ਸਿੰਘ ਜੀ ਘੁੰਮਣ ਪੰਜ ਸੌ ਰੁਪਏ, ਸਰਦਾਰ ਰਣਜੀਤ ਸਿੰਘ ਜੀ ਜੀਤਾ ਪੰਜ ਸੌ ਰੁਪਏ, ਸ਼੍ਰੀ ਧਰਮਪਾਲ ਜੀ ਪੰਜਾਬ ਪੁਲਿਸ ਗਿਆਰਾਂ ਹਜ਼ਾਰ ਸਪੈਸ਼ਲ ਕੁਸ਼ਤੀ ਦਾ ਮਾਣ ਇਸ ਪਰਿਵਾਰ ਵੱਲੋਂ ਆਇਆ ਜੀ, ਧੰਨਵਾਦ। ਵਾਹ ਜੀ ਵਾਹ, ਬਹੁਤ ਸੋਹਣੀ ਕੁਸ਼ਤੀ ਹੋਈ ਮੈਦਾਨ 'ਚ ਹੋਈ। ਬਈ ਕਾਰ ਸਾਡੇ ਕੋਲ ਆਇਆ। ਬਲਦੇਵ ਸਿੰਘ ਜੀ, ਰਣਜੀਤ ਸਿੰਘ ਜੀ ਮੁੰਦਰੇਆਂ ਦੇ ਪੰਜ ਸੌ ਰੁਪਏ, ਦੰਮਾ ਸੁਰਿੰਦਰ ਸਿੰਘ ਦੇ ਪਰਿਵਾਰ ਤੋਂ ਪੰਜ ਸੌ ਰੁਪਏ, ਕੁਲਦੀਪ ਸਿੰਘ ਜੀ ਮੁੰਦਰ ਦੇ ਪਰਿਵਾਰ ਤੋਂ ਪੰਜ ਸੌ ਰੁਪਏ, ਗੁਰਪ੍ਰੀਤ ਸੇਵਾ ਪੰਜ ਸੌ ਰੁਪਏ, ਜੱਗਾ ਸਿੰਘ ਝਿੰਗੜ, ਬਲਬੀਰ ਕੁਲਵੀਰ ਸਿੰਘ ਗਿਆਰਾਂ ਸੌ ਦਾ ਸਹਿਯੋਗ, ਸਰਦਾਰ ਸੁਰਜੀਤ ਸਿੰਘ ਜੀ, ਸਰਦਾਰ ਮੋਹਨ ਸਿੰਘ ਦਾ ਪਰਿਵਾਰ ਗਿਆਰਾਂ ਸੌ ਔਰ ਅਵਤਾਰ ਸਿੰਘ ਜੀ ਪਠਾਨ ਇੱਕੀ ਸੌ, ਗਣੇਸ਼ੀ ਜੀ ਦੋ ਸਿੰਘ ਜੀ ਖਮਰਾਣਾ
ਬਈ ਮੋਨੂ ਦਲੇਤਾ ਤੇ ਕੇਸ਼ਵ ਸੀ।
ਪੰਜ ਸੌ ਰੁਪਏ, ਗੁਲਸ਼ਨ ਮੋਟਰ ਭਾਰਦਵਾਜ ਗਿਆਰਾਂ ਸੌ ਰੁਪਏ,
ਬਈ ਮੋਨੂ ਹੱਥ ਖੜਾ ਕਰ ਬਈ।
ਕਮਲਜੀਤ ਸਿੰਘ ਜੀ ਡੋਗਰਾ ਪੰਜ ਸੌ ਰੁਪਏ,
ਮੋਨੂ ਦਲੇਤਾ ਤੇ ਕੇਸ਼ਵ ਪੀਏਪੀ ਕੇਸ਼ਵ ਆ ਗਿਆ ਸਾਡੇ ਕੋਲ।
ਕੁਲਦੀਪ ਸਿੰਘ ਸਰਪੰਚ ਪੰਜ ਸੌ ਰੁਪਏ,
ਮੋਨੂ ਆ ਭੱਜ ਗਏ।
ਗਿਆਰਾਂ ਸੌ ਰੁਪਏ, ਲਖਵੀਰ ਸਿੰਘ ਜੀ ਫਤੂਕੇ ਇੱਕੀ ਸੌ ਰੁਪਏ, ਗੋਪਾਲਦਾਨ ਪੰਜ ਸੌ ਇਕਹੱਤਰ ਰੁਪਏ, ਸਰਬਜੀਤ ਸਿੰਘ ਰੰਜਨ ਸਿੰਘ ਫਤੂਕੇ ਪੰਜ ਸੌ ਰੁਪਏ, ਤਰਲੋਕ ਸਿੰਘ ਜੀ ਫਤੂਕੇ ਦੋ ਸੌ ਰੁਪਏ, ਬਲਵੀਰ ਸਿੰਘ ਜੀ ਫਤੂਕੇ ਪੰਜ ਸੌ ਰੁਪਏ, ਅਨੂਪ ਭਾਰਦਵਾਜ ਇੱਕੀ ਸੌ ਰੁਪਏ, ਕੁਲਵਿੰਦਰ ਸਿੰਘ ਚੰਨਣ ਸਿੰਘ ਕਹਿੰਦਾ ਇਕਵੰਜਾ ਸੌ ਰੁਪਏ, ਸੁਖਵਿੰਦਰ ਸਿੰਘ ਜੀ ਫੁੱਲੋਵਾੜੀਆ ਪੰਜ ਸੌ ਰੁਪਏ, ਮਨਜਿੰਦਰ ਸਿੰਘ ਜੀ ਦਿਆਲੂ ਗਿਆਰਾਂ ਸੌ ਰੁਪਏ, ਅਵਤਾਰ ਸਿੰਘ ਹਜੂਰਾ ਸਿੰਘ ਲੰਬੜਾ ਦੇ ਗਿਆਰਾਂ ਸੌ ਰੁਪਏ, ਮਨਦੀਪ ਸਿੰਘ ਜਸਵੰਤ ਸਿੰਘ ਦਿਆਰ ਗਿਆਰਾਂ ਸੌ ਰੁਪਏ, ਬੂਟਾ ਸਿੰਘ ਹਰਦਿੱਤ ਸਿੰਘ ਗਿਆਰਾਂ ਸੌ ਰੁਪਏ, ਕੁਲਵਿੰਦਰ ਕੁਮਾਰ ਬਿੱਟੂ ਸੋਧਾ ਗਿਆਰਾਂ ਸੌ ਰੁਪਏ, ਪ੍ਰੀਤਮ ਫਲੋਰ ਮਿਲ ਪੰਜ ਸੌ ਰੁਪਏ, ਲੇਬਰ ਕੁਮਾਰ ਦੋ ਸੌ ਰੁਪਏ ਰੁਪਏ ਪਿਆਰਾ ਸਿੰਘ ਜੀ ਝਿੰਗੜ ਇੱਕੀ ਇੱਕੀ ਗਿਆਰਾਂ ਸੌ ਰੁਪਏ, ਬਈ ਹਜ਼ਾਰ ਪੰਜ ਸੌ ਰੁਪਏ, ਰਵੀ ਬਦਨ ਗਿਆਰਾਂ ਸੌ ਰੁਪਏ, ਰਜਿੰਦਰ ਕੁਮਾਰ ਗਿਆਰਾਂ ਸੌ ਰੁਪਏ, ਜਨਕ ਰਾਜ ਭਾਰਦਵਾਜ
ਬਈ ਜਲਦੀ ਆ ਜਾਓ, ਸਮੀ ਲਾਮੇਵਾਲ ਤੇ ਜੌਹਲ ਉਗੋਵਾਲ
ਇੱਕ ਸੌ ਰੁਪਏ, ਕੁਲ ਸਿੰਘ ਗਿਆਰਾਂ ਹਜ਼ਾਰ ਰੁਪਏ, ਧਰਮਪਾਲ ਪਾਲਾ ਸਰਪੰਚ ਸਾਬਕਾ ਗਿਆਰਾਂ ਹਜ਼ਾਰ ਰੁਪਏ, ਗੁਰਮੇਲ
ਜਲਦੀ ਆ ਜਾਓ। ਕਰਨ ਨਕੋਦਰ ਤੇ ਕਰਨ ਲੱਲੀਆਂ, ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ ਜਲਦੀ ਦੋਨੋਂ ਮੱਲ।
ਚਰਨਜੀਤ ਸਿੰਘ ਜੀ ਕੈਨੇਡਾ ਦੋ ਦੋ ਹਜ਼ਾਰ, ਜਨਕ ਰਾਜ ਜੀ ਇੱਕੀ ਸੌ ਰੁਪਏ, ਕੁਲਦੀਪ ਕੁਮਾਰ ਸ਼ਰਮਾ ਸੌ ਰੁਪਏ, ਬੱਬੀ ਪਹਿਲਵਾਨ ਜੀ ਇਕਤਾਲੀ ਸੌ ਰੁਪਏ, ਜਸਵੰਤ ਰਾਏ ਪੰਜ ਗਿਆਰਾਂ ਸੌ ਰੁਪਏ ਔਰ ਰਵੀ ਬਿਆਸ ਗਿਆਰਾਂ ਸੌ ਰੁਪਏ, ਜਸਵੰਤ ਰਾਏ ਪੰਜ ਗਿਆਰਾਂ ਸੌ ਰੁਪਏ, ਭੁਪਿੰਦਰ ਸਿੰਘ ਪਿੰਡਾ ਯੂਕੇ ਗਿਆਰਾਂ ਹਜ਼ਾਰ ਰੁਪਏ। ਅੱਛਾ,
ਛੇਤੀ ਚਲੋ ਮੇਰੇ ਵੀਰ, ਚਲੋ ਖਾੜੇ ਦੇ ਵਿੱਚ।
ਨਵਤੇਜ ਸਿੰਘ ਜੀ ਸੋਨੂ ਪੰਜ,
ਤੇ ਕਰਨ ਮੱਲੀਆਂ ਆਈ, ਚਲੋ ਖਾੜੇ ਜਾਓ।
ਅਸ਼ੋਕ ਕੁਮਾਰ ਸ਼ਰਮਾ ਦੋ ਸੌ ਰੁਪਏ, ਹਰਪ੍ਰੀਤ ਸਿੰਘ ਜਸਵੰਤ,
ਮੈਂ ਕਰਨ ਨਕੋਦਰ ਕਿੱਥੇ ਪਹਿਲਵਾਨ? ਛੇਤੀ ਆਓ ਮੇਰੇ ਵੀਰ, ਭੱਜ ਗਿਆ, ਦੋ ਤਿੰਨ ਤਿੰਨ ਕੁਸ਼ਤੀਆਂ ਕਰਾਈਏ। ਬਈ ਮਗਰੇ ਹਨੀ ਮੱਟੂ ਤੇ ਧੀਰਜ ਪਹਿਲਵਾਨ ਚਲੋ ਖਾੜੇ 'ਚ, ਚਲੋ ਖਾੜੇ 'ਚ। ਧੀਰਜ ਹੱਥ ਖੜਾ ਕਰ ਬਈ। ਲਾ ਅਲੀ ਉੱਪਰ ਵੀ ਆ ਜਾਓ ਖਾੜੇ ਦੇ ਵਿੱਚ। ਇਹ ਵੀ ਇਹ ਵੀ ਮੰਨ ਜਿਹੜੇ ਤਿਆਰੀ ਰੱਖੋ ਬਈ, ਜਲਦੀ ਆਓ ਪਹਿਲਵਾਨਾ, ਭੱਜ ਕੇ ਇੰਨਾ ਸਮਾਂ ਤਿਆਰੀ ਤੇ, ਫਟਾਫਟ ਆਓ ਭੱਜ ਕੇ ਖਾੜੇ, ਕੁਸ਼ਤੀ ਸ਼ੁਰੂ ਕਰਾਓ ਪਰਲੇ ਪਾਸੇ। ਕਰਨ ਲੱਲੀਆਂ ਹੱਥ ਖੜਾ ਕਰ ਬਈ ਪਹਿਲਵਾਨ ਤੇ ਕਰਨ ਨਕੋਦਰ।
ਕਮਲਜੀਤ ਸਿੰਘ ਜੀ ਚੋਪੜਾ ਯੂਕੇ ਵਾਲੇ ਬਾਰਾਂ ਹਜ਼ਾਰ ਰੁਪਏ, ਗੁਰਪ੍ਰਧਾਨ ਪੰਜ ਸੌ ਰੁਪਏ। ਮਾਸਟਰ ਸਰਦਾਰ ਕੁਲਵੀਰ ਸਿੰਘ ਚੀਰਾ ਜੀ ਸਵਰਗਵਾਸੀ, ਅੱਜ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਸਮੇਂ ਤੋਂ ਪਹਿਲਾਂ ਸਾਨੂੰ ਵਿਛੋੜਾ ਦੇ ਗਿਆ, ਪਰ ਜਦੋਂ ਵੀ ਕਿਤੇ ਖੇਡ ਖੇਤਰ ਦੀ ਗੱਲ ਹੁੰਦੀ ਹੈ, ਜਦੋਂ ਛਿੰਝਾਂ ਦੀ ਗੱਲ ਚਰਚਾ ਚੱਲਦੀ ਹੈ ਤੇ ਉਹ ਸਿੰਘ ਜੀ ਚੀਰਾ ਉਹਨਾਂ ਦੀਆਂ ਯਾਦਾਂ ਆ ਜਾਂਦੀਆਂ।
ਬਈ ਦਵਿੰਦਰ ਸ਼ਾਹਕੋਟ ਤੇ ਜੀਤਾ ਵੱਡੇ ਮੱਲ ਹੋਏ ਆ ਸ਼ਾਹਕੋਟ ਵਾਲੇ। ਸਵਾਹ ਵੇਖਿਆ ਦਵਿੰਦਰ ਸ਼ਾਹਕੋਟ, ਸਾਡੇ ਭੀਮਾ ਪਹਿਲਵਾਨ ਜੀ ਪੁੱਜੇ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਲੰਬਰ ਸ਼ਾਹਕੋਟ ਦੀ ਵੱਡੇ ਮੱਲ। ਸਰਦਾਰ ਭਗਤ ਸਿੰਘ ਛਿੰਝ ਕਮੇਟੀ ਉੱਪਲ ਖਾਲਸਾ ਵੱਲੋਂ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ। ਉੱਥੇ ਵੀ ਸੁਪਰ ਡੁਪਰ ਪਹਿਲਵਾਨਾਂ ਨੂੰ ਸੱਦੇ ਪੱਤਰ ਦਿੱਤੇ ਗਏ ਹੈ। ਸੋ ਅਠਾਈ ਤਰੀਕ ਅਠਾਈ ਸਤੰਬਰ ਪਿੰਡ ਨੂਰਮਹਿਲ ਦੇ ਨਾਲ ਹੀ ਲਹਿੰਦੇ ਪਾਸੇ ਉੱਪਲ ਖਾਲਸਾ ਤੇ ਉੱਪਲ ਜਗੀਰ ਦੋ ਪਿੰਡ।
ਅਖਾੜਾ ਉਹਦੇ ਵਿੱਚ ਸੀਨੀਅਰ ਕਲਾਕਾਰ ਹਾਕਮ ਬਖਤਰੀ ਵਾਲਾ ਤੇ ਬੀਬਾ ਦਿਲਜੀਤ ਕੌਰ ਜੀ ਉਹ ਆ ਰਹੇ ਨੇ, ਪ੍ਰੋਗਰਾਮ ਪੇਸ਼ ਕਰਨਗੇ। ਸੋ ਇਸ ਕਰਕੇ ਦਸ ਕੁ ਵਜੇ ਆਪਾਂ ਇਸ ਪਿੰਡ ਵਿੱਚ ਪਹੁੰਚ ਜਾਣਾ ਤੇ ਸਾਰੇ ਵੀਰ ਪਹਿਲਾਂ ਕਲਾਕਾਰਾਂ ਦਾ ਅਖਾੜਾ, ਫਿਰ ਪਹਿਲਵਾਨਾਂ ਦਾ ਅਖਾੜਾ ਦੇਖਾਂਗੇ। ਜੋਗਿੰਦਰ ਭਾਰਦਵਾਜ ਸਾਹਿਬ ਉਹਨਾਂ ਵੱਲੋਂ ਬੋਲਿਆ ਤੋਂ ਖੁਸ਼ ਹੋ ਕੇ ਸਪੈਸ਼ਲ ਮਾਣ ਆਇਆ, ਤਹਿ ਦਿਲ ਧੰਨਵਾਦ ਜੀ।
ਬਈ ਜੱਸਾ ਜਗਤਪੁਰ
ਸਰਦਾਰ ਚਰਨਜੀਤ ਸਿੰਘ ਜੀ ਚੇਅਰਮੈਨ
ਤੇ ਗੌਤਮ ਮੌਲੀ ਪੁਰ। ਬਈ।
ਖਾੜੇ ਦੇ ਵਿੱਚ ਆ ਜਾਓ ਪਹਿਲਵਾਨੋ, ਤੀਜੀ ਕੁਸ਼ਤੀ ਦਾ ਮੱਲ। ਕੱਪੜੇ ਲਾਓ, ਲੰਗੋਟਾ ਲਾ ਕੇ ਤਿਆਰੀ ਰੱਖੋ। ਜੱਸਾ ਜਗਤਪੁਰ ਤੇ ਗੌਤਮ ਦਿੱਲੀ, ਇਹ ਗੌਤਮ ਮੌਲੀ ਖਾੜੇ ਤੇ ਆਓ ਦੋਨੋਂ ਪਹਿਲਵਾਨ।
ਸਰਦਾਰ ਚਰਨ ਸਿੰਘ ਜੀ ਰਾਜੋਆਲ, ਸਰਦਾਰ ਚਰਨ ਸਿੰਘ ਜੀ ਰਾਜੋਆਲ ਚੇਅਰਮੈਨ ਸਾਹਿਬ, ਉਹ ਵੀ ਪੁੱਜ ਗਏ ਨੇ। ਉਹਨਾਂ ਦੇ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬੋਬੀ ਕਾਲੇ ਸੰਘਿਆਂ ਦੇ ਦੂਜੇ ਪਹਿਲਵਾਨ ਸਾਡੇ ਲਾਗੇ ਆਓ। ਉਹਨਾਂ ਦੇ
ਜੈ ਬਾਬਾ ਲੱਖਦਾਤਾ ਦੀ, ਧੰਨ ਧੰਨ ਬਾਬਾ ਗਿਰਧਨ ਦਾਸ ਜੀ ਕੀ ਜੈ।
ਬੈਠ ਜਾਓ, ਸਟੇਜ ਦੇ ਅੱਗੇ ਕੋਈ ਖੜਾ ਨਾ ਹੋਵੇ, ਸਾਰੇ ਬੈਠ ਜਾਓ ਜਾਂ ਸਾਈਡਾਂ ਤੇ ਹੋ ਜਾਓ ਪਲੀਜ਼।
ਸਾਧ ਸੰਗਤ ਜੀ, ਅੱਜ ਨਗਰ ਕੰਦੋਲਾ ਕਲਾਂ ਵਿਖੇ ਬਾਬਾ ਲੱਖਾਂ ਦੇ ਦਾਤੇ ਦਾ ਵੀਹਵਾਂ ਸਾਲਾਨਾ ਛਿੰਝ ਮੇਲਾ ਬੜੀ ਧੂਮਧਾਮ ਦੇ ਨਾਲ ਕਰਾਇਆ ਜਾ ਰਿਹਾ ਹੈ।
ਆਜੋ ਆਜੋ, ਇੱਕੀ ਹਜ਼ਾਰ ਵਾਲੀ ਕੁਸ਼ਤੀ ਦੇ ਮੱਲ ਸਾਡੇ ਲਾਗੇ ਆਜੋ।
ਇਹ ਛਿੰਝ ਮੇਲਾ ਅਸੀਂ ਸਾਰੇ ਨਗਰ ਦੀ ਸੁੱਖ ਸ਼ਾਂਤੀ ਲਈ, ਮਾਲ ਡੰਗਰ ਦੀ ਸੁੱਖ ਸ਼ਾਂਤੀ ਲਈ, ਵਿਦੇਸ਼ਾਂ ਦੇ ਵਿੱਚ ਸਾਡੇ ਸੱਜਣ, ਸਾਡੇ ਪੁੱਤ, ਭਰਾ, ਭਤੀਜੇ, ਉਹਨਾਂ ਦੀ ਸੁੱਖ ਸ਼ਾਂਤੀ ਲਈ, ਚੜ੍ਹਦੀਆਂ ਕਲਾ ਰਹਿਣ ਲਈ ਅਸੀਂ ਅਸੀਂ ਇਹ ਹਰ ਸਾਲ ਛਿੰਝ ਮੇਲਾ ਕਰਾਈਦਾ।
ਹਾਂ, ਆਜੋ ਜਲਦੀ ਹੈ ਜਲਦੀ। ਬੋਬੀ ਕਾਲੇ ਸੰਘੇ ਸਾਡੇ ਲਾਗੇ ਤੇ ਦੂਜੇ ਪਹਿਲਵਾਨ ਆਜੋ ਆਜੋ। ਬੇਨਤੀ ਕਰਾਂ ਮੁੱਖ ਪਰਿਵਾਰ ਪੁਲਿਸ ਮੱਲਾਂ ਨੂੰ ਪਰਿਵਾਰ ਦੀ ਬਜਾਏ ਕਿ ਜੋਗੀ ਦੂਜੇ ਪਹਿਲਵਾਨ ਤੇ ਸੁਪੁੱਤਰ ਰਾਮਪਾਲ ਸਰੋਏ ਪਰਿਵਾਰ ਦੀ ਲੈ ਕੇ ਆਓ।
ਦੂਸਰੇ ਨੰਬਰ ਤੇ ਸਭ ਤੋਂ ਜੋ ਮਹੱਤਵਪੂਰਨ ਗੱਲ ਹੈ, ਜਿਸ ਦਾ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਅੱਜ
ਇੱਕੀ ਹਜ਼ਾਰ ਵਾਲੀ ਕੁਸ਼ਤੀ ਦੇ
ਜਿਹੜੀ ਘੋੜੀ ਸਨਮਾਨਿਤ ਸਰੋਏ ਪਰਿਵਾਰ ਉਹਨਾਂ ਦਾ ਪਰਚਾ ਤੇ ਮੱਲਾਂ ਦੇ ਨਾਲ ਫੋਟੋ ਕਰਾ ਰਹੇ ਨੇ।
ਜੋ ਸਮਾਂ ਆ, ਜੋ ਸਾਡੀ ਨੌਜਵਾਨੀ ਆ, ਉਹ ਸਾਰੀ ਇਸ ਵਾਰ ਨਸ਼ਿਆਂ ਵੱਲ ਨੂੰ ਭੱਜੀ ਹੋਈ ਆ।
ਤੇ ਧੰਨਵਾਦ ਹੈ ਜੀ
ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਛਿੰਝ ਮੇਲੇ ਆ ਜਾਂ ਹੋਰ ਟੂਰਨਾਮੈਂਟ ਜਿਹੜੇ ਹਰ ਪਿੰਡ ਕਰਾਏ ਜਾਣ, ਤਾਂ ਕਿ ਜੋ ਸਾਡੀ ਨੌਜਵਾਨੀ ਪੀੜ੍ਹੀ ਆ, ਉਹ ਨਸ਼ਿਆਂ ਵੱਲੋਂ ਪਿੱਛੇ ਹਟ ਕੇ ਆ ਮੇਲਿਆਂ ਵੱਲ ਨੂੰ ਉਤਸ਼ਾਹ ਦੇਣ
ਸਰਬਜੀਤ ਦੇ ਖਜ਼ਾਨਾ ਮੰਤਰੀ ਦੇ ਨਾਲ ਤੋਂ ਸਰਪੰਚ ਬਹੁਤ ਬਹੁਤ ਧੰਨਵਾਦ।
ਸ਼ਾਇਦ
ਆਪਣੀਆਂ। ਜਿਸ ਤਰ੍ਹਾਂ ਹੁਣ ਛਿੰਝ ਮੇਲੇ ਦੇ ਵਿੱਚ ਕੁਝ ਨੌਜਵਾਨ ਜਿਹੜੇ ਆਪਣੇ ਉਸਤਾਦਾਂ ਦੇ ਦੱਸੇ ਹੋਏ ਪੂਰਨੇ ਦੇ ਅਨੁਸਾਰ ਆਪਣੇ ਜੌਹਰ ਦਿਖਾ ਰਿਹਾ ਸੀ, ਕਹਿੰਦੇ ਉਹ ਵੀ ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਹੋਣ ਤੇ ਇਹ ਜਿਹੜੇ ਛਿੰਝ ਮੇਲਿਆਂ ਦੇ ਵਿੱਚ ਆਪਣੀ ਜਿਹੜੀ ਜ਼ਿੰਦਗੀ ਨੂੰ ਬਣਾਉਣ।
ਪਰ ਇੱਧਰਲੇ ਪਾਸੇ ਪਹਿਲਵਾਨ ਸਾਡੇ ਕੋਲ ਦੂਜੇ ਪਹਿਲਵਾਨ ਤੋਂ ਵੀ ਬੋਬੀ ਕਾਲੇ ਆ ਛੇਤੀ ਦੇ ਕੇ ਇਹਨਾਂ ਸਾਡਾ ਘੰਟਾ ਹੋ ਗਿਆ ਮਿੰਟ ਕਰਦੇ ਫਟਾਫਟ ਲੰਗੋਟਾ ਲਾ ਕੇ ਆਪਣੀ ਕੁਸ਼ਤੀ ਜਿਹੜੇ ਪਰਿਵਾਰ ਨੂੰ ਕਰਾਓ।
ਇਹ ਸਾਡਾ ਬਹੁਤ ਹੀ ਇੱਕ ਵੱਡਾ ਮਕਸਦ ਹੈ ਕਿ ਸਾਡਾ ਜਿਹੜਾ ਯੂਥ ਆ, ਉਹ ਇਹਨਾਂ ਛਿੰਝ
ਦੋਨੇ ਦੂਜੇ ਪਵਨ ਸੁਪੁੱਤਰ ਰਾਮਪਾਲ ਸਰੋਏ ਪਰਿਵਾਰ ਦੀ ਬੇਨਤੀ ਕਰਾਓ ਜੀ ਸਾਡੇ ਦੇ ਵਿੱਚ।
ਅਵਤਾਰ ਸਿੰਘ ਅਜੀਰਾ ਸਿੰਘ
ਮੇਲਿਆਂ ਨੂੰ ਦੇਖ ਕੇ ਇੱਧਰ ਨੂੰ ਪ੍ਰਭਾਵਿਤ ਹੋਣ ਤੇ ਨਸ਼ਿਆਂ ਤੋਂ ਦੂਰ ਹੋਣ।
ਆ ਪਰਿਵਾਰ ਜਲਦੀ ਆ ਬੋਬੀ।
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਅਸੀਂ ਸੰਗਤਾਂ ਵਾਸਤੇ ਸਭ ਤੋਂ ਪਹਿਲਾਂ ਤਾਂ ਅਸੀਂ ਲੰਗਰ ਪਾਣੀ ਦਾ ਧਿਆਨ ਜਿਹੜਾ
ਤੇ ਪਵਨ ਤੇ ਸਰੋਏ ਦਾ ਪਰਿਵਾਰ ਦਾ ਇਹਨਾਂ ਦਾ ਪੱਖ
ਆ ਵੀ ਪਾਸੇ ਸਾਡੇ ਲਾਗੇ ਆ ਕੇ ਬੋਬੀ ਕਾਲੇ ਸੰਘਿਆਂ
ਪੂਰਾ ਰੱਖਿਆ ਜਾਂਦਾ, ਪਾਣੀ ਦਾ ਧਿਆਨ ਪੂਰਾ ਰੱਖਿਆ ਜਾਂਦਾ। ਫਿਰ ਕਿਸੇ ਪਹਿਲਵਾਨ ਦੇ, ਕਿਸੇ ਪਲੇਅਰ ਦੇ ਕੋਈ ਸੱਟ ਵੇਟ ਲੱਗਦੇ ਆ, ਡਾਕਟਰੀ ਦਾ ਪੂਰਾ ਪੂਰਾ ਪ੍ਰਬੰਧ ਹੈ ਸਾਡੇ ਲਈ।
ਪਿੰਡਾ ਉਹ ਵੀ ਆ ਜਾਓ ਜੀ।
ਅਸੀਂ ਹਰ ਇੱਕ ਜਿਹੜਾ ਪ੍ਰਬੰਧ ਆ, ਤਾਂ ਕਿਸੇ ਵੀ ਪਲੇਅਰ ਨੂੰ ਜਾਂ ਕਿਸੇ ਸੰਗਤ ਨੂੰ ਕੋਈ ਮਾੜੀ ਜਿਹੜੀ
ਬਹੁਤ ਚੌਕੀ ਆ ਜਾਓ, ਬਹੁਤ
ਲਾਲ ਦਾ ਪਹਿਲਵਾਨ ਸਾਡੇ ਕੋਲ ਮਗਰੇ ਦੀ ਤੇ ਕੋਲ
ਕੋਈ ਕਿਸੇ ਵੀ ਕਿਸਮ ਦੀ ਕੋਈ ਤਕਲੀਫ ਹੋਵੇ, ਉਹਦੇ ਲਈ ਅਸੀਂ ਹਰ ਇੱਕ ਜਿਹੜਾ ਪ੍ਰਬੰਧ ਕੀਤਾ ਹੈ।
ਠੀਕ ਹੈ।
ਐਮਪੀ ਇਹ ਵੀ ਤਿਆਰੀ ਰੱਖੋ।
ਲਾਸਟ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ ਤੁਹਾਡੀ।
ਇਹ ਵੀ ਇੱਕੀ ਹਜ਼ਾਰ ਦੀ ਕੁਸ਼ਤੀ ਲੰਗੋਟੇ ਲਾ ਲਓ ਦੋਨੋਂ ਪਹਿਲਵਾਨ। ਲਓ ਜੀ, ਬੋਬੀ ਕਾਲਾ ਸੰਘਿਆਂ ਵੀ ਪੁੱਜ ਗਿਆ। ਵੀ ਬੋਬੀ ਉੱਧਰਲੇ ਪਾਸੇ ਆਓ ਕਮੇਟੀ ਦੇ ਲਾਗੇ, ਤੁਹਾਡੀ ਫੋਟੋ ਕਰਾਈਏ ਦੋਨਾਂ ਪਹਿਲਵਾਨਾਂ ਵਿੱਚ।
ਜਿਹੜੇ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝ ਗਏ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਤੁਸੀਂ ਇੱਕ ਬਹੁਤ ਹੀ ਵੱਡਾ, ਬਹੁਤ ਹੀ ਵਧੀਆ ਸਵਾਲ ਪੁੱਛਿਆ।
ਲਾਈਵ ਯੂਟਿਊਬ ਤੇ ਅੱਜ ਦਾ ਛਿੰਝ ਮੇਲਾ ਜਿਹੜਾ ਦਿਖਾਇਆ ਜਾ ਰਿਹਾ ਹੈ।
ਅਸੀਂ ਨੌਜਵਾਨ ਪੀੜ੍ਹੀ ਨੂੰ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ ਕਿ ਤੁਸੀਂ ਲਾਈਵ ਛਿੰਝ ਮੇਲਾ ਸਾਡੇ ਹਰਜਿੰਦਰ ਸਿੰਘ ਜੀ
ਇੱਕ ਬਹੁਤ ਵੱਡਾ ਨਿਮਰਤਾ ਸਹਿਤ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਬੱਚਿਓ, ਆ ਨਸ਼ਿਆਂ ਤੋਂ ਦੂਰ ਹੋ ਜਾਓ।
ਪਿਆਰ ਸਿੰਘ ਦੇ ਪਰਿਵਾਰ ਵੱਲੋਂ ਇਹ ਲਾਈਵ
ਇਹ ਨਸ਼ੇ ਜਿਹੜੇ ਆ ਸਾਡੀਆਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆ, ਸਾਡੇ ਘਰਾਂ ਨੂੰ ਬਰਬਾਦ ਕਰ ਰਿਹਾ, ਸਾਡੇ ਮਾਪਿਆਂ ਦੇ ਜਿਹੜੇ ਜਿਹੜੇ ਜਿਨ੍ਹਾਂ ਦੇ ਬੱਚੇ ਇਸ ਵੇਲੇ ਇਸ ਵਕਤ ਇਹ ਨਸ਼ਿਆਂ ਦੇ ਵਿੱਚ ਪਏ ਆ, ਉਹਨਾਂ ਨੂੰ ਪੁੱਛਿਆ ਜਾਣੀ।
ਬਈ ਮਿੱਠੂ ਜਨਾਲਾ ਤੇ ਜਗਸੀਮ ਸੰਗਰਾਵਾ, ਇਹ ਵੀ ਤਿਆਰ ਰਹਿਣਾ, ਖਾੜੇ ਆ ਜਾਓ।
ਇਹ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੇ ਬੁਢਾਪੇ ਦਾ ਸਹਾਰਾ ਹੈ।
ਉਸ ਤੋਂ ਬਾਅਦ ਇੱਕੀ ਹਜ਼ਾਰ ਤੇ
ਪਰ ਇਹਦੇ ਉਲਟ ਜਿਹੜਾ ਬੁਢਾਪਾ ਆ, ਉਹ ਇਹਨਾਂ ਨੌਜਵਾਨਾਂ ਨੂੰ ਆਪਣੇ ਮੋਢਿਆਂ ਚੱਕੀ ਫਿਰਦਾ ਤਾਂ ਕਿ ਇਹ ਬੱਚੇ ਸਾਡੇ ਨਸ਼ਿਆਂ ਦੂਰ ਹੋ ਜਾਣ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਬੱਚਿਓ, ਇਹਨਾਂ ਨਸ਼ਿਆਂ ਤੋਂ ਦੂਰ ਹੋ ਜਾਓ। ਇਹਨਾਂ ਦੇ ਵਿੱਚ ਕੁਛ ਨਹੀਂ ਰੱਖਿਆ, ਇਹ ਸਾਡੀ ਜ਼ਿੰਦਗੀ ਨੂੰ ਬਰਬਾਦ ਕਰਦੇ ਆ। ਪਰਮਾਤਮਾ ਨੇ ਸਾਨੂੰ ਇਹ ਜਿਹੜਾ ਇਨਸਾਨੀ ਜਾਮਾ ਦਿੱਤਾ, ਇਹ ਇੱਕੋ ਵਾਰੀ ਮਿਲਦਾ, ਆਪਾਂ ਇਹਨੂੰ ਸਾਂਭ ਲਈਏ ਤੇ ਨਸ਼ਿਆਂ ਦੂਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।